ਆਪਦਾ ਵਰਕ ਪਰਮਿਟ ਕਲੋਜ਼ ਤੇ ਵਾਈਫ ਦਾ ਓਪਨ ਵਰਕ ਪਰਮਿਟ ਤੇ ਬੇਟੇ ਦਾ ਸਟੱਡੀ ਵੀਜ਼ਾ ਇਹਨਾਂ ਬਾਰੇ ਗੱਲਬਾਤ ਹੋਈ ਸੀ। ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਮੇਰਾ ਆਪਣਾ ਕਲੋਜ਼ ਵਰਕ ਪਰਮਿਟ ਲਵਾਤਾ, ਪਲੱਸ ਕੰਮ ਹੋਇਆ। ਤੇ ਜਦੋਂ ਮੈਂ ਉੱਥੇ ਚਲਾ ਗਿਆ, ਉੱਥੇ ਕੋਈ ਕੰਮ ਕੁਮ ਹੈ ਨਹੀਂ ਸੀ। ਉਹ ਕਹਿੰਦੇ ਬਾਈ ਜੀ ਅਸੀਂ ਤਾਂ ਇਕੱਲੀ LMI ਦੇਣੀ ਸੀ, ਇਹਨਾਂ ਬੰਦਿਆਂ ਨੇ ਸਾਥੋਂ ਤਾਂ LMI ਲਈ ਹੈ 5,000 ਡਾਲਰ ਲੈ ਕੇ, ਤੇ ਕੰਮ ਕੁਮ ਦੀ ਤਾਂ ਸਾਡੀ ਕੋਈ ਗੱਲ ਨਹੀਂ। ਮੈਂ ਇਹਨਾਂ ਨੂੰ ਫੋਨ ਕੀਤਾ, ਆਨਾਕਾਨੀ ਜੀ ਕਰਦੇ ਰਹੇ। ਉਸ ਤੋਂ ਬਾਅਦ ਕਹਿੰਦੇ ਤੁਸੀਂ ਆਪਦੀ ਵਾਈਫ ਦਾ ਤਾਂ ਵੀਜ਼ਾ ਲਵਾਓ। ਕੋਈ ਰਿਸ਼ਤੇਦਾਰ ਉੱਥੇ ਅਮਰੀਕਾ ਰਹਿੰਦਾ, ਕੁੜੀ ਦਾ ਭਰਾ ਭਰੂ ਆ ਕੁੜੀ ਆ ਅਮਰਤਾ, ਉਹ ਮੈਨੂੰ ਉੱਥੇ ਡਰਾਉਣ ਧਮਕਾਉਣ ਜਿਹੇ ਲੱਗ ਗਿਆ। ਇੱਕ ਇਹਨਾਂ ਦਾ ਕੋਈ ਹਰਪ੍ਰੀਤ ਸੀ ਉੱਥੇ, ਉਹ ਮੇਰੇ ਕੋਲ ਘਰੇ ਘੁਰੇ ਆਉਣ ਲੱਗ ਗਿਆ, ਚੁੱਪ ਕਰ ਜਾ ਫਲਾਣਾ। ਮੈਂ ਕਿਹਾ ਵੀ ਇੱਥੇ ਪਰਦੇਸ 'ਚ ਕੰਮ ਖਰਾਬ ਹੋਊਗਾ, ਮੈਂ ਇੱਥੇ ਆ ਗਿਆ ਜੀ। ਤੇ ਨਾ ਬਾਈ ਜੀ ਮੈਂ ਆਊਟਸੈਟ ਇਮੀਗ੍ਰੇਸ਼ਨ ਵਾਲਿਆਂ ਤੋਂ ਨਾ ਆਪਦਾ ਵਰਕ ਪਰਮਿਟ ਕਲੋਜ਼ ਤੇ ਵਾਈਫ ਦਾ ਓਪਨ ਵਰਕ ਪਰਮਿਟ ਤੇ ਬੇਟੇ ਦਾ ਸਟੱਡੀ ਵੀਜ਼ਾ ਇਹਨਾਂ ਬਾਰੇ ਗੱਲਬਾਤ ਹੋਈ ਸੀ। ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਮੇਰਾ ਆਪਣਾ ਕਲੋਜ਼ ਵਰਕ ਪਰਮਿਟ ਲਵਾਤਾ, ਪਲੱਸ ਕੰਮ ਹੋਇਆ ਉਹਦੀ ਆ LMI ਦਿੱਤੀ ਇਹਨਾਂ ਨੇ ਜੀ, ਆ ਵੀ 1675 ਸਾਰਾ ਕੁਝ ਇਹ 'ਤੇ ਲਿਖਿਆ ਹੋਇਆ ਬਕਾਇਦਾ, ਦੇਖੋ ਨਾ 1675 ਰੇਟ ਸੀਗਾ ਤੇ 8 ਘੰਟੇ ਕੰਮ ਐ ਇੰਝ ਕਰਕੇ ਨਰਸਰੀ ਦਾ ਕੰਮ ਸੀਗਾ ਹਨਾ ਜੀ। ਤੇ ਜਦੋਂ ਮੈਂ ਉੱਥੇ ਚਲਾ ਗਿਆ, ਉੱਥੇ ਕੋਈ ਕੰਮ ਕੁਮ ਹੈ ਨਹੀਂ ਸੀ। ਉਹ ਕਹਿੰਦੇ ਬਾਈ ਜੀ ਅਸੀਂ ਤਾਂ ਇਕੱਲੀ LMI ਦੇਣੀ ਸੀ, ਇਹਨਾਂ ਬੰਦਿਆਂ ਨੇ ਸਾਥੋਂ ਤਾਂ LMI ਲਈ ਹੈ 5,000 ਡਾਲਰ ਲੈ ਕੇ, ਤੇ ਕੰਮ ਕੁਮ ਦੀ ਤਾਂ ਸਾਡੀ ਕੋਈ ਗੱਲ ਨਹੀਂ। ਮੈਂ ਇਹਨਾਂ ਨੂੰ ਫੋਨ ਕੀਤਾ, ਆਨਾਕਾਨੀ ਜੀ ਕਰਦੇ ਰਹੇ। ਉਸ ਤੋਂ ਬਾਅਦ ਕਹਿੰਦੇ ਤੁਸੀਂ ਆਪਦੀ ਵਾਈਫ ਦਾ ਤਾਂ ਵੀਜ਼ਾ ਲਵਾਓ। ਚਲੋ ਮੈਂ ਕਿਹਾ ਵਾਈਫ ਦਾ ਵੀਜ਼ਾ ਲਵਾ ਲੈਂਦੇ ਹਾਂ। ਜਦੋਂ ਵਾਈਫ ਦਾ ਵੀਜ਼ਾ ਲਵਾਇਆ, ਵਾਈਫ ਦਾ ਇਹਨਾਂ ਨੇ ਕਿਹਾ ਸੀ ਓਪਨ ਵਰਕ ਪਰਮਿਟ ਤੇ ਲਵਾਤਾ ਵਿਜ਼ਟਰ ਵੀਜ਼ਾ ਜੀ। ਵਿਜ਼ਟਰ ਵੀਜ਼ਾ ਲੱਗ ਗਿਆ। ਜਦੋਂ ਫਿਰ ਮੈਂ ਉੱਥੇ ਇਹਨਾਂ ਨਾਲ ਗੱਲਬਾਤ ਕਰਦਾ ਰਿਹਾ, ਇਹਨਾਂ ਦਾ ਇੱਕ ਕੋਈ ਰਿਸ਼ਤੇਦਾਰ ਉੱਥੇ ਅਮਰੀਕਾ ਰਹਿੰਦਾ, ਕੁੜੀ ਦਾ ਭਰਾ ਭਰੂ ਆ ਕੁੜੀ ਆ ਅਮਰਤਾ, ਉਹ ਮੈਨੂੰ ਉੱਥੇ ਡਰਾਉਣ ਧਮਕਾਉਣ ਜਿਹੇ ਲੱਗ ਗਿਆ। ਇੱਕ ਇਹਨਾਂ ਦਾ ਕੋਈ ਹਰਪ੍ਰੀਤ ਸੀ ਉੱਥੇ, ਉਹ ਮੇਰੇ ਕੋਲ ਘਰੇ ਘੁਰੇ ਆਉਣ ਲੱਗ ਗਿਆ, ਚੁੱਪ ਕਰ ਜਾ ਫਲਾਣਾ। ਮੈਂ ਕਿਹਾ ਵੀ ਇੱਥੇ ਪਰਦੇਸ 'ਚ ਕੰਮ ਖਰਾਬ ਹੋਊਗਾ, ਮੈਂ ਇੱਥੇ ਆ ਗਿਆ ਜੀ। ਇੱਥੇ ਆ ਕੇ ਪੰਚਾਇਤ ਪੰਚੂਤ ਹੋਈ, ਪੰਚਾਇਤ 'ਚ ਇਹਨਾਂ ਨੇ ਰਾਜੀਨਾਮਾ ਕਰ ਲਿਆ ਜੀ। ਰਾਜੀਨਾਮਾ ਕਰਕੇ ਇਹ ਮੁੱਕਰ ਗਏ ਜੀ। ਆਹ ਸੀ ਰਾਜੀਨਾਮਾ ਇਹਨਾਂ ਦਾ ਜੀ। ਆਹ ਪੰਚਾਇਤੀ ਰਾਜੀਨਾਮਾ ਕੀਤਾ ਜੀ ਇਹਨਾਂ ਨੇ, ਆਹ ਬਕਾਇਦਾ ਗਵਾਹਾਂ ਦੇ ਸਾਈਨ ਆ ਜੀ ਉੱਤੇ, ਆਹ ਦੇਖੋ ਹਨਾ ਜੀ। ਆਹ ਦਰਸ਼ਨ ਸਿੰਘ ਸਾਬਕਾ ਪ੍ਰਧਾਨ, ਆਹ Paramjit Singh retired principal, son of Tarlochan Singh, Dhara Singh colony, Faridkot. ਮੋਤਬਰ ਬੰਦੇ ਨੇ ਕਹਿ ਤਾ ਵੀ ਚਲੋ ਕੋਈ ਗੱਲ ਨਹੀਂ, ਆਂਦੇ ਅਸੀਂ ਤੁਹਾਨੂੰ ਭੇਜ ਦਿਆਂਗੇ ਦੁਬਾਰਾ, ਵੀਜ਼ਾ ਲਵਾ ਦਿਆਂਗੇ ਤੁਹਾਨੂੰ, ਉਹ ਦਵਾ ਦਿਆਂਗੇ, ਪੇ ਸਲਿੱਪਾਂ ਦਵਾ ਦਿਆਂਗੇ ਵੀ ਕਿਵੇਂ। ਉਹ 5-6 ਮਹੀਨੇ ਹੋ ਗਏ ਜੀ, ਇਹ ਲਾਰੇ ਲੂਰੇ ਜਿਹੇ ਲਾਉਂਦੇ ਰਹੇ ਜੀ, ਅੱਜ ਕਰਦੇ ਹਾਂ ਕੱਲ੍ਹ ਕਰਦੇ ਹਾਂ। ਜਦੋਂ ਇਹਨਾਂ ਨੇ ਨਾ ਮੇਰੀ ਗੱਲ ਸੁਣੀ ਜੀ, ਮੈਂ SSP Harjeet Singh ਆਪਣੇ ਹੁੰਦੇ ਸੀਗੇ, ਉਹਨਾਂ ਨੂੰ ਮੈਂ ਐਪਲੀਕੇਸ਼ਨ ਦਿੱਤੀ ਜੀ। ਉਹਨਾਂ ਨੇ ਕ੍ਰਾਈਮ ਬ੍ਰਾਂਚ ਵਾਲੇ DSP Rajpal ਜੀ ਨੂੰ ਮਾਰਕ ਕਰਤੀ। ਇਹ 7 ਮਹੀਨੇ ਕੰਮ ਲਮਕਦਾ ਰਿਹਾ ਜੀ, ਕਦੇ DA legal ਕੋਲੇ ਚਲਾ ਜਾਵੇ, ਕਦੇ SPD ਕੋਲੇ ਚਲਾ ਜਾਵੇ, ਕਦੇ ਜਦੋਂ ਮੈਨੂੰ ਕੋਈ ਨਾ ਗੱਲ ਬਣਦੀ ਦਿਖੀ ਜੀ, ਮੈਂ ਹਾਈ ਕੋਰਟ ਚਲਾ ਗਿਆ ਜੀ। ਹਾਈ ਕੋਰਟ 6 ਤਰੀਕ ਨੂੰ ਉਹਨਾਂ ਨੇ ਇਹਨਾਂ ਨੂੰ ਉਹ ਡਾਇਰੈਕਸ਼ਨ ਪਾਈ। ਇਹ 6 ਤਰੀਕ ਨੂੰ ਕਹਿੰਦੇ ਜੀ ਵੀ ਸਾਡਾ ਤਾਂ ਉਹ ਪ੍ਰੋਸੈਸ ਚੱਲੀ ਜਾਂਦਾ। 6 ਤੋਂ ਬਾਅਦ 9 ਨੂੰ ਫਿਰ ਇਹਨਾਂ ਨੇ ਜਾ ਕੇ ਕਿਹਾ ਜੀ ਪ੍ਰੋਸੈਸ ਚੱਲੀ ਜਾਂਦਾ। ਉਹ ਤੋਂ ਬਾਅਦ 13 ਤਰੀਕ ਨੂੰ ਉਹਨਾਂ ਨੇ ਜੱਜ ਸਾਹਿਬ ਨੇ ਫਿਰ ਮੈਡਮ ਆਪਣੇ ਟਿੱਗਾ ਜੈਨ ਜੀ ਤੇ ਇਹ ਗਏ ਹਾਈ ਕੋਰਟ, ਆਪਣੇ SHO ਸਾਹਿਬ ਗਏ, DSP Rajanpal ਗਿਆ। ਉੱਥੇ ਇਹਨਾਂ ਨੇ ਜਾ ਕੇ ਕਿਹਾ ਜੀ ਵੀ ਅਸੀਂ FIR ਦਰਜ ਕਰਤੀ ਹੈ। 11 ਤਰੀਕ ਨੂੰ FIR launch ਹੋਈ ਹੈ। ਉਹਦੇ 'ਚ ਕੀ ਹੋਇਆ ਜੀ? ਉਹਦੇ 'ਚ ਜਿਹੜਾ ਮੁੰਡਾ ਨਵਜੋਤ ਆ, ਜਿਹੜਾ ਮੇਨ ਸੀਗਾ, ਜਿਹੜਾ ਮਾਰਕਫੈੱਡ 'ਚ ਇੰਸਪੈਕਟਰ ਆ, ਬਤੌਰ ਇੰਸਪੈਕਟਰ ਆ ਉਹ, ਉਹਨੂੰ ਇਹਨਾਂ ਨੇ ਕੱਢਤਾ। ਕਹਿੰਦੇ ਜੀ ਉਹਦਾ ਪ੍ਰੂਫ ਹੈ ਨਹੀਂ ਸਾਨੂੰ। ਇਹ ਮਿਲ ਕੇ ਉਹਦਾ ਪ੍ਰੂਫ ਆਹ ਦੇਖੋ ਪਿਆ ਜੀ। ਇੱਕ ਹੋਰ ਆ ਜੀ, ਉਹ ਫਨ ਪਲਾਜ਼ਾ 'ਚ ਆਉਂਦਾ ਜਾਂਦਾ, ਫਨ ਪਲਾਜ਼ਾ 'ਚ ਇਹਨਾਂ ਦਾ ਦਫ਼ਤਰ ਆ ਜੀ। ਉਹਦੀ ਰਿਕਾਰਡਿੰਗ ਕਿਹਾ ਮੈਂ ਪੁਲਿਸ ਨੂੰ ਵੀ ਉਹਦੀ ਰਿਕਾਰਡਿੰਗ ਕਢਾ ਲਓ, ਉਹਦੇ 'ਚੋਂ ਇਹ ਮਿਲ ਜੂਗਾ ਜੀ। ਤੇ ਉਹ ਤੋਂ ਬਾਅਦ ਚਲੋ 11 ਤੋਂ ਬਾਅਦ ਇਹਨਾਂ ਦੀਆਂ ਜ਼ਮਾਨਤਾਂ ਵੀ ਕੈਂਸਲ ਹੋ ਗਈਆਂ ਜੀ। ਆਹ ਦੇਖੋ ਇੱਥੋਂ ਜੀ ਇਹਨਾਂ ਦੀਆਂ ਜ਼ਮਾਨਤਾਂ ਕੈਂਸਲ ਹੋ ਗਈਆਂ। ਫਿਰ ਇਹ ਹਜੇ ਵੀ ਸ਼ਹਿਰ 'ਚ ਤੁਰੇ ਫਿਰਦੇ ਜੀ ਇੱਥੇ। ਹਾਂ, ਉਹ ਮੇਰੇ ਗਵਾਹਾਂ ਨੂੰ ਵੀ, ਉਹ ਪੂਰਨ ਵੀਰਾ ਮੁੰਡਾ ਉਹਨੂੰ ਵੀ, ਹੋਰ ਵੀ ਦਰਸ਼ਨ ਪ੍ਰਧਾਨ ਜੀ ਉਹਨਾਂ ਨੂੰ ਵੀ ਜਾ ਕੇ ਇਹਨਾਂ ਨੇ ਧਮਕਾਇਆ ਜੀ, ਇਹ ਪਰਚਾ ਕੈਂਸਲ ਹੋ ਜਾਊਗਾ ਜੀ, ਅਸੀਂ ਤੁਹਾਡੇ ਤੇ ਤਗਾਸਾ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ। ਵੀ ਕੋਈ ਇਹਨਾਂ ਨੂੰ ਪੁਲਿਸ ਅਰੈਸਟ ਉਰੈਸਟ ਕਰੇਗਾ, ਹੋਰ ਹੀ ਫਿਰ ਕਿਸੇ ਨੂੰ ਪਤਾ ਲੱਗੇ ਜੀ। ਮੇਰਾ ਤਾਂ ਮੈਂ ਕਿਹਾ ਜੀ ਇਹ ਤੁਸੀਂ ਕੋਟਕਪੂਰੇ ਥਾਣੇ 'ਚ ਮੈਨੂੰ ਲੱਗਦਾ ਬਾਹਲੀਆਂ ਨਹੀਂ ਤੇ ਘੱਟੋ ਘੱਟ ਦਰਖਾਸਤਾਂ ਹੀ ਇਸੇ ਕੰਮ ਵਾਲੀਆਂ ਆਉਂਦੀਆਂ ਪਈਆਂ ਜੀ।
ਕੀ ਲੱਗਦਾ ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ?
ਕਿੰਨੇ ਬੰਦਿਆਂ ਨਾਲ ਫਰਾਡ ਹੋਇਆ ਕਿ ਹੁਣ ਮੰਨ ਲਓ ਮੈਂ 7 ਮਹੀਨੇ ਧੱਕੇ ਖਾ ਕੇ ਜੀ ਹਾਈ ਕੋਰਟ ਕਿੱਥੋਂ ਕੌਣ ਕੌਣ ਬੰਦਾ ਇੰਨੀ ਭਕਾਈ ਕਰ ਲੂ ਸਿੱਧੀ ਤੋਂ ਜੀ।
ਕਿੰਨੇ ਪੈਸਿਆਂ ਦਾ ਲੈਣ ਦੇਣ ਕੀਤਾ ਤੁਹਾਡਾ, ਕਿੰਨੇ ਪੈਸੇ?
30 30 ਲੱਖ ਰੁਪਈਆ ਜੀ। 30 ਲੱਖ ਤੋਂ ਪਲੱਸ ਮੈਂ 3 ਲੱਖ ਰੁਪਈਆ ਮੇਰਾ ਉੱਤੇ ਲੱਗ ਗਿਆ ਜੀ।
ਕੀ ਮੰਗ ਤੁਸੀਂ ਇਹਨਾਂ ਕੋਲ ਲਾਇਸੈਂਸ ਵਗੈਰਾ ਚੈੱਕ ਕੀਤਾ ਜਦੋਂ
ਲਾਇਸੈਂਸ ਹੈ ਨਹੀਂ ਜੀ ਇਹਨਾਂ ਕੋਲੇ।
ਬਿਨਾਂ ਲਾਇਸੈਂਸ ਤੋਂ?
ਬਿਨਾਂ ਲਾਇਸੈਂਸ ਤੋਂ ਹੀ। ਜਿਹੜਾ ਸੁਰਿੰਦਰ ਕੌਰ ਉਹ ਕਹਿੰਦਾ ਜੀ ਮੈਂ ਤਾਂ ਸਲਾਹ ਦਿੱਤੀ ਸੀ, ਮੈਂ ਸਲਾਹਕਾਰ ਆ ਜੀ। ਪੁਲਿਸ ਤਾਂ ਵਿਚਾਰੀ ਐਵੇਂ ਕਹਿ ਦਈਏ ਜੀ ਆਪਾਂ ਮੈਂ ਤਾਂ ਜਿੰਨੇ ਵਾਰੀ ਜਾਂਦਾ SHO ਸਾਹਿਬ ਕੋਲ, ਡਿਪਟੀ ਸਾਹਿਬ ਕੋਲੇ, ਉਹ ਮਜਬੂਰ ਜਿਹੇ ਲੱਗਦੇ ਆ। ਉਹ ਮੰਗ ਇਹ ਜੀ ਵੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਜੀ, ਇਹਨਾਂ ਨੂੰ ਮਤਲਬ ਕਿ ਜਿਹੜਾ ਪੂਰਾ ਹੋਵੇ ਘਾਟਾ। ਇਹ ਕੱਲ੍ਹ ਨੂੰ ਜਿਵੇਂ ਇਹ ਮੇਰੇ ਗਵਾਹਾਂ ਨੂੰ ਡਰਾਈ ਧਮਕਾਈ ਜਾਂਦੇ ਆ, ਕੱਲ੍ਹ ਨੂੰ ਲੜਾਈ ਪੜਾਈ ਵਾਲੇ ਪਾਸੇ ਜਾਊਗਾ ਜੀ ਕੰਮ। ਇਹ ਸ਼ਹਿਰ 'ਚ ਸਰੇਆਮ ਘੁੰਮਦੇ ਫਿਰਦੇ ਆ ਜੀ, ਨੁਕਸਾਨ ਕਰ ਸਕਦੇ ਜੀ।
ਨੁਕਸਾਨ।
ਔਰ ਸੰਧਵਾਂ ਸਾਹਿਬ ਦਾ ਜਿਹੜਾ ਭਰਾ ਉਹ ਸ਼ਰੇਆਮ ਇਹਨਾਂ ਦੀ ਮਦਦ ਕਰਦਾ ਪਿਆ ਜੀ। ਕਿ ਸੰਧਵਾਂ ਸਾਹਿਬ ਨੂੰ ਨਹੀਂ ਦੇਖਦਾ ਵੀ 30-30 ਲੱਖ ਰੁਪਏ ਦੀ ਠੱਗੀ ਹੈ, ਉਹਨਾਂ ਦੀ ਕੋਠੀ ਸੰਧਵਾਂ ਸਾਹਿਬ ਦੀ ਬੈਠੇ ਹੁੰਦੇ ਆ ਜੀ ਇਹ। ਮੇਰੀ ਤਾਂ ਇਹੀ ਬੇਨਤੀ ਹੈ ਜੀ CM ਸਾਹਿਬ ਨੂੰ ਵੀ ਇਹਨਾਂ ਨੂੰ ਅਰੈਸਟ ਕਰਾਇਆ ਜਾਵੇ ਜਲਦੀ ਜਲਦੀ। ਫਿਰ ਇੱਕ ਹੋਰ ਹੈ ਜੀ, ਇਹ ਮੇਰਾ ਕੋਈ ਸੱਜਣ ਮਿੱਤਰ ਰਿਸ਼ਤੇਦਾਰ MLA, ਉਹਨੇ CM house 'ਚ ਫੋਨ ਵੀ ਕਰਾਇਆ ਇੱਥੇ ਵੀ ਬੰਦੇ ਅਰੈਸਟ ਕਰੋ। ਸਾਡੀ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਹੈ ਜੀ ਵੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਹੋਰ ਵੀ ਚਲੋ ਮੈਂ ਤਾਂ ਇੰਨਾ ਕੁਝ ਕਰ ਲਿਆ ਜੀ। ਇਹ ਪਤਾ ਕੀ ਗੱਲ ਹੈ ਜੀ, ਇਹ ਹੁਣ ਮੰਨ ਲਓ ਮੈਂ ਇੰਨਾ ਕੁਝ ਕਰ ਲਿਆ, ਮੇਰੇ ਪੱਲੇ ਕੁਝ ਨਾ ਪਿਆ, ਇਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ, ਹਾਈ ਕੋਰਟ ਤੋਂ ਜ਼ਮਾਨਤਾਂ ਕਰਾ ਕੇ ਨਿਕਲ ਗਏ। ਅਗਲਾ ਜਿਹੜਾ ਦੂਜਾ ਬੰਦਾ ਉਹ ਇੰਨਾ ਅਗਲਾ ਹੌਸਲਾ ਹੀ ਨਹੀਂ ਪਾਉਂਦਾ। ਅਗਲਾ ਨਾ ਯਾਰ ਜਦੋਂ ਉਹਦਾ ਨਹੀਂ ਕੁਝ ਬਣਿਆ ਸਾਡਾ ਕੀ ਬਣੂਗਾ ਫਿਰ? ਕੋਈ ਇਕੱਲੇ ਮੇਰੇ 30 ਲੱਖ ਨਾਲ ਤਾਂ ਸਬਰ ਨਹੀਂ ਹੋਇਆ ਨਾ, ਕਿੰਨਿਆਂ ਨਾਲ ਇਹਨਾਂ ਨੇ ਠੱਗੀਆਂ ਮਾਰੀਆਂ ਹੋਣਗੀਆਂ ਗਾਂਹ। ਜਦੋਂ ਇਹਨਾਂ ਕੋਲੇ ਪੈਸਾ ਆ ਜਾਂਦਾ, ਇਹਨਾਂ ਦੇ ਸੰਬੰਧ ਵੀ ਵੱਡੇ ਬੰਦਿਆਂ ਨਾਲ ਹੋ ਜਾਂਦੇ ਆ।
ਮੁਕੱਦਮਾ ਜਿਹੜਾ ਹੈ, ਇਹ ਇਕਬਾਲ ਸਿੰਘ ਦੇ ਬਿਆਨ ਤੇ ਦਰਜ ਹੋਇਆ। ਆਊਟਸਾਈਡ ਇਮੀਗ੍ਰੇਸ਼ਨ ਦੇ ਮਾਲਕ ਹੈ ਜਿਹੜੇ ਸੁਰਿੰਦਰ ਸਿੰਘ, ਤੇ ਉਹਨਾਂ ਦੀ ਨੂੰਹ ਦੇ ਖਿਲਾਫ ਦਰਜ ਹੋਇਆ।
ਇਹ ਮੁਕੱਦਮਾ ਆਫਟਰ ਇਨਕੁਆਰੀ ਦਰਜ ਹੋਇਆ ਤੇ ਸੁਰਿੰਦਰ ਸਿੰਘ ਅਤੇ ਉਸ ਦੀ ਨੂੰਹ ਹੈ ਜਿਹੜੀ, ਉਹਦੇ ਖਿਲਾਫ ਹੋਇਆ ਹੈ, ਜਿਹਦੇ ਵਿੱਚ ਇਹ ਕਹਿੰਦੇ ਵੀ ਇੱਕ ਬੰਦਾ ਹੋਰ ਪਾਉਣਾ ਹੈ। ਉਹ ਪਹਿਲਾਂ ਇਹਨਾਂ ਨੇ ਕੰਪਲੇਂਟ 'ਚ ਲਿਖਿਆ ਸੀ ਜਿਹੜਾ ਕਿ ਉਹਨੂੰ ਦੋਸ਼ੀ ਨਹੀਂ ਪਾਇਆ ਗਿਆ, ਇਸੇ ਕਰਕੇ ਉਹਨਾਂ ਦੋਵਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ। ਫਿਰ ਵੀ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਇਹਨਾਂ ਦਾ ਨੂੰ ਵਿਚਾਰ ਕਰ ਲਾਂਗੇ, ਅਸੀਂ ਦੇਖ ਲਾਂਗੇ, ਜੇ ਉਹਨਾਂ ਦਾ ਕੋਈ ਪਾਰਟ ਆਉਂਦਾ ਤਾਂ ਅਸੀਂ ਉਹਨਾਂ ਨੂੰ ਵੀ ਨਾਮਜ਼ਦ ਕਰਾਂਗੇ। ਬਾਕੀ ਦੋਸ਼ੀਆਂ ਨੂੰ ਫੜਨ ਵਾਸਤੇ ਸਾਡੀ ਰੇਡਿੰਗ ਜਾਰੀ ਹੈ, ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ।